ਇਹ ਪਿੰਡ ਚੋਂ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ।
ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ ਤਾਂ ਹੀ ਆਇਆ ਇੱਥੇ ਧੱਕੇ ਨਾਲ।
ਕਿੱਥੇ ਆ, ਕਿੱਥੇ ਆ ਸ਼ਰੀਕ?
ਗੱਲ ਤਾਂ ਸੁਣੋ।
ਜੇ ਸ਼ਰੀਕੀ ਸੀਗਾ।
ਉਹ ਧੱਕੇ ਨਾਲ ਨਹੀਂ, ਪਤਾ ਕੀ ਆ, ਥੋੜੀ
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਤੈਨੂੰ ਫੇਰ ਜਮਾ ਰਹਾਂਗਾ।
ਇੱਕ ਮਿੰਟ। ਉਹ ਮੇਰੀ ਗੱਲ ਤਾਂ ਸੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਆ।
ਇਹ ਬਣਾ ਕੇ ਗਏ ਕਮਰੇ।
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਪਰਦਾ ਪਾਉਣਾ ਤੁਸੀਂ। ਸਟੇਡੀਅਮ ਦੇ ਪਤਾ ਅੱਗੇ ਪੜਦਾ।
ਉਹ ਤਾਂ ਤੂੰ ਨਹੀਂ ਪੱਥਰ ਰੱਖਿਆ।
ਤੁਹਾਡੇ ਯਾਰ ਇਹ।
ਦੱਸ ਉਹ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ।
ਗੱਲ ਸੁਣੋ ਇੱਕ।
ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਬਣਾਇਆ, ਇੱਕ ਮਿੰਟ,
ਬਣਾਇਆ ਦੱਸ?
ਤੂੰ ਇਹ ਯਾਰ ਸਾਡੀ ਹਿੱਕ ਥਾਪਣਾ ਹੈ।
ਜੇ ਬਣਾਇਆ ਤੇ
ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ।
ਇੰਨੀ ਔਕਾਤ ਹੈ ਹੀ ਨਹੀਂ ਸੁਖਵੀਰ ਸਿੰਘ ਤੇਰੀ, ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਆਹ ਤੂੰ ਚੋਰੋਂ ਆਇਆ, ਜੇ ਸੈਂਦ ਸਵਾਦ ਫੇਰ ਸੀਗਾ ਯਾਰ, ਸਵਾਦ ਸੀ।
ਚੋਰੀਆਂ, ਚੋਰੀਆਂ।
ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ
ਵੋਟਾਂ ਥੋੜੀ ਲੈਣ
ਵੀ ਨਹੀਂ।
ਤੂੰ ਟਰਾਲੀ ਚੋਰ ਉਹ ਤੂੰ ਕੀ ਦਿੱਤਾ?
ਪੈਂਦੀ ਵੀ ਨਹੀਂ।
ਬਿਲਕੁਲ ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ। ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ। ਤੂੰ ਪੋਚਾ ਮੋੜਨਾ ਯਾਰ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ।
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ ਸਰਕਾਰ?
ਨਹੀਂ ਕਰਿਆ?
ਇੱਕ ਮਿੰਟ, ਸਰਕਾਰ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ ਮੇਰੀ ਤਾਂ ਗੱਲ ਸੁਣ ਲਾ।
ਹੈੱਡ ਟੀਚਰ ਸਾਰੇ ਕਹੀ ਜਾਂਦੇ ਆ। ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ। ਨਹੀਂ ਯਾਰ, ਕਿਵੇਂ ਹੋ ਰਿਹਾ? ਕਿਉਂ ਕਰਦੇ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ, ਉਹ ਪੁੱਛ।
ਆਉਣ ਸਾਰ ਮੈਂ MSP ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ MSP 5 ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਐਂ ਕਰੀ 5 ਮਿੰਟਾਂ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ, ਕਰਤਾ ਇਹ।
ਤੁਸੀਂ ਉਹਦੇ ਦੇ
ਮੈਨੂੰ ਨਹੀਂ ਪਤਾ ਸੀ, ਮੈਂ ਪਤਾ
ਨਹੀਂ ਸਰ, ਨਹੀਂ, ਵੋਟਰਾਂ ਨੂੰ ਪਤਾ ਨਹੀਂ।
ਆ ਕੇ ਪਤਾ ਲੈ।
ਤੁਸੀਂ ਸਰਕਾਰ ਦੇ ਬੰਦੇ, ਤੁਹਾਨੂੰ ਦੀਦੇ ਨਹੀਂ ਤੁਹਾਨੂੰ ਸੁਖਵੀਰ ਸੁਖਵੀਰ ਸੁਖਵੀਰ, ਤੁਹਾਨੂੰ ਦੀਦੇ ਨਹੀਂ ਅਸੀਂ, ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਨਹੀਂ ਲੱਗਿਆ।
ਨਹੀਂ, ਚਲ ਇਹਦਾ ਹੋਊਗਾ। ਉਹ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ? ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ? ਉਹ ਦੱਸ।
ਮਨਪ੍ਰੀਤ, ਲਿਆਈ ਰਿਕਾਰਡ ਉਰੇ।
ਉਹ ਰਿਕਾਰਡ ਕੀ ਕਰਾਂਗੇ?
ਰਿਕਾਰਡ ਕੀ ਕਰਨੇ ਆ ਅਸੀਂ?
ਮੇਰੀ ਗੱਲ ਸੁਖਵੀਰ ਸਿੰਘ, ਮੇਰੀ ਬੇਨਤੀ ਇੱਕ ਆ ਤੈਨੂੰ।
ਰਿਕਾਰਡ ਕੀ ਕਰਨੇ ਆ? ਰਿਕਾਰਡ ਬੋਲਦਾ ਸੁਖਬੀਰ, ਤੇਰਾ ਕੱਖ ਵੀ ਨਹੀਂਗਾ।
ਦੇਖ ਦੇਖ, ਸੁਖਵੀਰ, ਸੁਖਵੀਰ ਵੀਰ ਮੇਰਾ, ਮੈਂ ਤੈਨੂੰ ਬੇਨਤੀ ਕਰਦਾ।
ਤੇਰਾ ਅੱਜ ਕੱਖ ਨਹੀਂ। ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਤੂੰ ਆ ਸਾਡੇ MLA ਦਾ ਸਤਿਕਾਰਯੋਗ MLA ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਗੀਝ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਜੇ ਯਾਰ। ਸਵਾਦ ਤਾਂ ਫੇਰ ਆ, ਚੋਰੀਆਂ ਨਾ ਬੜੀ, ਚੋਰੀਆਂ ਨਾ ਬੜਿਓ ਸਾਡੇ ਯਾਰ ਬੱਚਿਆਂ ਦੇ ਕਾਲਜ ਤੁਸੀਂ ਚੋਰ, ਮੈਂ ਆਗੂ ਆ ਯਾਰ। ਓਏ ਮੈਂ ਯਾਰ ਮੈਂ ਮਾਮਾ ਭੈਣਾ ਇੱਕ ਆਹ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਇਹ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ।
ਖੜੀਆਂ ਆ ਯਾਰ। ਕਮਾਲ ਦਾ ਜਥੇਬੰਦੀ ਦਾ ਆਗੂ।
ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਮੈਂ ਕਮਾਲ ਦਾ ਬੰਦਾ, ਮੈਂ ਆਗੂ ਪਾ ਸਮਝਦਾ।
ਆਪ ਨੂੰ ਸਮਝਦਾ। ਖੜੀ ਆ ਨਾਲ।
ਮੇਰੀ ਆ ਭੈਣ, ਇਹ ਮੇਰੀ ਆ।
ਨਾ ਨਾ, ਫਿਰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ।
ਇਹਨਾਂ ਦਾ ਵੀ ਯਾਰ ਇਹ ਕਾਹਦੀ ਗਾਲ ਆ? ਇਹ ਪਿੰਡ ਚੋਂ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ
ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ
ਮੇਰੀ ਗੱਲ ਸੁਣ,
ਕਿੱਥੇ ਆ ਸ਼ਰੀਕ
ਤਾਂ ਹੀ ਆਇਆ,
ਮੇਰੀ ਗੱਲ
ਦੱਸ?
ਤਾਂ ਹੀ ਆਇਆ ਇੱਥੇ ਧੱਕੇ ਨਾਲ।
ਤਾਂ ਸੁਣੋ।
ਜੇ ਸ਼ਰੀਕੀ ਸੀਗਾ ਜਮਾ ਧੱਕੇ ਨਾਲ ਯਾਰ।
ਉਹ ਧੱਕੇ ਨਾਲ ਨਹੀਂ, ਪਤਾ ਕੀ ਆ, ਥੋੜੀ ਨਹੀਂ, ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣਨਾ, ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਮੈਂ ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣਾ ਕਿ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪੜਦਾ ਤੁਸੀਂ, ਇਹ
ਉਹ ਤਾਂ ਤੂੰ ਨਹੀਂ ਪੱਥਰ
ਇੱਕ ਮਿੰਟ,
ਤੁਹਾਡੇ ਨੇ
ਰੱਖ ਲਿਆ,
ਇੱਕ
ਯਾਰ ਇਹ।
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ ਦੱਸ?
ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ ਤੇ ਤਾਂ ਹੀ ਬਣਾਇਆ। ਜੇ ਬਣਾਇਆ,
ਇੰਨੀ ਕਾਤ ਹੈ ਹੀ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਇੱਕ ਮਿੰਟ,
ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ।
ਵੋਟਾਂ ਵੇਲੇ ਹੱਥ ਬੰਨਣਾ
ਇੱਕ ਮੇਰੀ
ਅੱਜ ਆਹ ਤੂੰ ਚੋਰੋਂ ਆਇਆ, ਜੇ ਸੈਂਦ ਪਾਉਂਦਾ ਨਾ ਸਵਾਦ ਫੇਰ ਸੀਗਾ ਯਾਰ।
ਚੋਰੀਆਂ ਚੋਰੀਆਂ
ਸਵਾਦ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ,
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ,
ਸਕੂਲ ਨੂੰ
ਤੂੰ ਟਰਾਲੀ ਚੋਰ,
ਵੋਟ ਤੈਨੂੰ
ਕਮਰੇ ਦੇ ਕੇ ਚੱਲੇ ਆ,
ਉਹ ਤੂੰ ਕੀ ਦੇਤਾ?
ਪੈਂਦੀ ਵੀ ਨਹੀਂ, ਵੋਟ ਤੈਨੂੰ ਪੈਂਦੀ
ਬਣਾ ਕੇ
ਬਿਲਕੁਲ
ਵੀ ਨਹੀਂ,
ਚੱਲੇ ਆ, ਕਮਰੇ ਬਣਾ ਕੇ ਗਿਆ।
ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ ਤੂੰ, ਪੋਚਾ ਮੋਰਨਾ ਯਾਰ,
ਇਹ ਥੋੜੀ ਗੱਲ ਹੈ ਕੋਈ? ਕਮਾਲ ਹੋ ਗਈ
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ, ਕਿਉਂ ਨਹੀਂ ਕਰਿਆ?
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ ਸਰਕਾਰ?
ਕੀ ਕਰਿਆ ਓਏ?
ਇੱਕ ਮਿੰਟ, ਸਰਕਾਰ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ।
ਯਾਰ, ਤੁਸੀਂ ਇਹਨੂੰ ਕਿਉਂ
ਕਿੱਥੇ ਹੋਇਆ, ਕਿੱਥੇ ਹੋਇਆ ਦੱਸ?
ਨਹੀਂ ਯਾਰ, ਕਿਵੇਂ ਹੋ ਰਿਹਾ, ਕਿਉਂ ਕਰਦੇ?
ਕਿਉਂ ਨਕਾਰਦੇ ਹੋ ਯਾਰ?
ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਉਹ ਪੁੱਛ ਮੈਨੂੰ।
ਆਉਣ ਸਾਰ ਮੈਂ MSP ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ MSP 5 ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਐ ਕਰੀ 5 ਮਿੰਟਾਂ 'ਚ ਦਊ।
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ, ਕਰਤਾ ਇਹ।
ਤੁਸੀਂ ਉਹਦੇ ਦੇ ਆਏ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਉਣਾ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਸਰ, ਨਹੀਂ ਵੋਟਰਾਂ ਨੂੰ ਪਤਾ ਨਹੀਂ ਹੁੰਦਾ। ਤੁਸੀਂ ਸਰਕਾਰ ਦੇ ਬੰਦੇ, ਤੁਹਾਨੂੰ ਦੀਦੇ ਨਹੀਂ
ਲਾਠੀ ਚਾਰਜ ਹੋਇਆ।
ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਸੁਖਵੀਰ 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 ਤੁਹਾਨੂੰ ਦੀਦੇ ਨਹੀਂ ਅਸੀਂ, ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਨਹੀਂ ਚਲ ਇਹਦਾ ਹੋਊਗਾ। ਉਹ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ, ਉਹ ਕਿਹਨੇ ਬਣਾਇਆ, ਉਹ ਕਿਹਨੇ ਬਣਾਇਆ, ਉਹ ਦੱਸ।
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ। ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਹੋਰ ਰਿਕਾਰਡ ਕੀ ਕਰਾਂਗੇ ਯਾਰ?
ਯਾਰ ਇੱਕ ਕਾਗਜ਼
ਰਿਕਾਰਡ ਕੀ ਕਰਨੇ ਅਸੀਂ?
ਮੇਰੀ ਗੱਲ ਇਹ
ਬੋਲਦੇ ਆ, ਮੇਰੀ ਗੱਲ, ਕਾਗਜ਼
ਰਿਕਾਰਡ ਕੀ ਕਰਨੇ ਆ?
ਸੁਖਵੀਰ ਸਿੰਘ, ਮੇਰੀ ਬੇਨਤੀ
ਬੋਲਦੇ ਆ,
ਰਿਕਾਰਡ ਬੋਲਦਾ ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਇੱਕ ਆ ਤੈਨੂੰ ਬੇਨਤੀ, ਦੇਖ ਦੇਖ
ਕਾਗਜ਼ ਬੋਲਦੇ ਆ,
ਤੇਰਾ ਅੱਜ ਕੱਖ ਨਹੀਂ ਲਿਆ।
ਸੁਖਵੀਰ ਵੀਰ
ਠੀਕ ਹੈ।
ਮੈਂ ਤੈਨੂੰ ਦੱਸਾਂ ਅਗਲਾ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਮੇਰਿਆ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ MLA ਦਾ ਸਤਿਕਾਰਯੋਗ MLA ਹਲਕੇ ਦਾ। ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਗੀਝ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਜੇ ਯਾਰ। ਸਵਾਦ ਤਾਂ ਫੇਰ ਆ, ਚੋਰਗੋ ਨਾ ਬੜੀ, ਚੋਰਗੋ ਨਾ ਬੜਿਓ।
ਗਾਲ ਨਾ ਕੱਢ। ਬਹੁਤ ਤੂੰ
ਸਾਡੇ ਯਾਰ ਬੱਚਿਆ
ਚੋਰੀਆਂ ਨਾ ਬੜੀ
ਕਿਸਾਨ ਜਥੇਬੰਦੀ ਦਾ ਆਗੂ ਆ।
ਪਿਆ ਕਾਲਜ ਆ, ਤੁਸੀਂ ਚੋਰ, ਮੈਂ ਆਗੂ ਆ ਯਾਰ।
ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ,
ਓਏ ਮੈਂ ਯਾਰ ਮੈਂ
ਯਾਰ, ਜਮਾ ਸੀ, ਉਹ
ਉਹ ਸ਼ਰਮ ਕਰ, ਤੂੰ ਗਾਲ ਕੱਢਦਾ।
ਮਾਮਾ ਭੈਣਾ ਇੱਕ ਆਹ ਖਵਾਉਣੇ ਹੋ ਤੁਸੀਂ
ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ ਯਾਰ, ਕਮਾਲ ਦਾ ਬੰਦਾ ਤੂੰ।
ਯਾਰ, ਤੁਸੀਂ ਇਹ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ।
ਤੂੰ ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ ਸਮਝਦਾ ਵੀ ਮੈਂ ਆਗੂ ਆ?
ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਕਮਾਲ ਦਾ ਬੰਦਾ, ਮੈਂ ਆਗੂ ਪਾ ਸਮਝਦਾ।
ਇੱਕ ਆ ਭੈਣ ਖੜੀ ਆ ਨਾਲ, ਮਾਂ ਖੜੀ ਆ।
ਮੇਰੀ ਆ ਭੈਣ ਇਹ, ਮੇਰੀ ਆ, ਇਹਨਾਂ ਦਾ ਵੀ ਯਾਰ ਇਹ ਕਾਹਦੀ ਗੱਲ ਆ?
ਯਾਰ ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ ਘਰੇ ਹੱਥ।